ਔਰ ਇਹ ਵੀ ਪਤਾ ਕਿ ਬ- ਸਰਕਾਰਾਂ ਇੱਥੇ ਖੜੀਆਂ ਹੋਣ ਨਾ ਖੜੀਆਂ ਹੋਣ, ਸਾਡੇ ਪੰਜਾਬੀ ਇੰਨੇ ਦਰਿਆ ਦਿਲ ਨੇ, ਚਾਹੇ ਇੰਡੀਆ 'ਚ ਬੈਠੇ ਨੇ ਚਾਹੇ ਅਬਰੋਡ 'ਚ ਬੈਠੇ ਨੇ, ਉਹ ਸਾਰੇ ਇਸ ਸਮੇਂ 'ਚ ਇੱਕ ਦੂਜੇ ਦਾ ਸਾਥ ਦਿੰਦੇ ਨੇ। ਤੇ ਹਾਂਜੀ, ਅੰਮ੍ਰਿਤਸਰ ਸੀ ਅਸੀਂ, ਡਾਕਟਰ ਸਾਹਿਬ ਨਾਲ ਵੀ ਗੱਲਾਂ ਹੁੰਦੀਆਂ ਸੀ ਕਿ ਸਮਾਨ ਇੱਥੇ ਇੰਨਾ ਜ਼ਿਆਦਾ ਹੋ ਚੁੱਕਿਆ ਲੇਕਿਨ ਲੋਕਾਂ ਤੱਕ ਪਹੁੰਚ ਨਹੀਂ ਰਿਹਾ। ਬੋਟ ਦਾ ਵੀ ਇੰਤਜ਼ਾਮ ਕੀਤਾ, ਹਰ ਵਰਗ ਦੇ ਲੋਕ ਆਉਣਗੇ ਇੱਥੇ ਔਰ ਜਿਹੜੇ ਜਿਹੜੇ ਲੋਕਾਂ ਦਾ ਜਿੰਨਾ ਜਿੰਨਾ ਵਾਹ ਚੱਲਦਾ ਉਹ ਆਪਣੀ ਵਾਹ ਜ਼ਰੂਰ ਲਾਉਣਗੇ।
ਦੇਸ਼ਾਂ ਵਿਦੇਸ਼ਾਂ ਤੋਂ ਮਦਦ ਦੇ ਹੱਥ ਅੱਗੇ ਆ ਰਹੇ ਨੇ ਤੇ ਇਸ ਵੇਲੇ ਪੰਜਾਬੀ ਗਾਇਕ Inderjeet Nikku ਇਸ ਵੇਲੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ ਨੇ, ਅਜਨਾਲਾ ਦੇ ਵਿੱਚ ਪਹੁੰਚੇ ਨੇ, ਜਿੱਥੇ ਕਿ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਖੁਦ ਅੱਜ ਸਵੇਰ ਤੋਂ ਹੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਾਂਗੇ। ਨਿੱਕੂ ਜੀ, ਕਿਸ ਤਰੀਕੇ ਦੇ ਹਾਲਾਤ ਤੁਸੀਂ ਦੇਖ ਰਹੇ ਹੋ? ਜੋ
ਹਾਲਾਤ ਤਾਂ ਸਾਰੇ ਦੁਨੀਆ ਨੂੰ ਪਤਾ ਨੇ ਜੀ, ਔਰ ਇਹ ਵੀ ਪਤਾ ਕਿ ਬ- ਸਰਕਾਰਾਂ ਇੱਥੇ ਖੜੀਆਂ ਹੋਣ ਨਾ ਖੜੀਆਂ ਹੋਣ, ਸਾਡੇ ਪੰਜਾਬੀ ਇੰਨੇ ਦਰਿਆ ਦਿਲ ਨੇ, ਚਾਹੇ ਇੰਡੀਆ 'ਚ ਬੈਠੇ ਨੇ ਚਾਹੇ ਅਬਰੋਡ 'ਚ ਬੈਠੇ ਨੇ, ਉਹ ਸਾਰੇ ਇਸ ਸਮੇਂ 'ਚ ਇੱਕ ਦੂਜੇ ਦਾ ਸਾਥ ਦਿੰਦੇ ਨੇ, ਚਾਹੇ ਚਾਹੇ ਉਹ ਕਿਸਾਨੀ ਧਰਨੇ ਹੋਣ ਜਾਂ ਉਹ ਹੜ੍ਹ ਹੋਣ, ਜਿ- ਜਿੱਦਾਂ ਦੀ ਵੀ ਪ੍ਰੋਬਲਮ ਆਉਂਦੀ ਆ।
ਹੂੰ ਹੂੰ ਤੇ ਤੁਸੀਂ ਹੂੰ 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 ਤੁਹਾਡੇ ਵੱਲੋਂ ਕੋਈ ਖਾਸ ਮਦਦ ਕੀਤੀ ਜਾ ਰਹੀ, ਕਿਉਂਕਿ ਇਸ ਵੇਲੇ ਲੋੜ ਬਹੁਤ ਜ਼ਿਆਦਾ ਹੈ?
ਇਹ ਤਾਂ ਗੱਲਾਂ ਕਹਿਣ ਵਾਲੀਆਂ ਹੈ ਨਹੀਂ ਜੀ, ਪਰ ਮੈਨੂੰ ਲੱਗਦਾ ਜਿਹੜੀ ਚੀਜ਼ ਵੀ ਪੋਸੀਬਿਲਿਟੀ ਹੈ ਸਾਨੂੰ ਕਰਨੀ ਚਾਹੀਦੀ ਹੈ ਸਾਰਿਆਂ ਨੂੰ।
ਹੂੰ
ਅਸੀਂ ਆਪਣੇ ਵੱਲੋਂ ਜੋ ਜੋ ਸਰਦਾ, ਮੈਂ ਤੇ ਡਾਕਟਰ ਸਾਹਿਬ ਅੱਜ ਆਹ, ਦ- ਅਹ, ਛੋਟੀਆਂ ਗੱਲਾਂ ਉਹਨੂੰ ਛੱਡ ਦਿਓ ਤੁਸੀਂ ਸਾਈਡ ਤੇ, ਪਰ ਮੇਨ ਇਹ ਹੈ ਕਿ ਲੋਕਾਂ ਤੱਕ ਜੋ ਜੋ ਚੀਜ਼ਾਂ ਨੇ ਉਹ ਪਹੁੰਚਣੀਆਂ ਚਾਹੀਦੀਆਂ ਨੇ।
ਹੂੰ ਜੀ ਹੂੰ
ਜਿਵੇਂ ਬ- ਕਰਨੇ ਨੇ ਅੱਜ ਬ- ਇੱਕ ਉਹ ਬੋਟ ਦਾ ਵੀ ਇੰਤਜ਼ਾਮ ਕੀਤਾ।
ਹੂੰ
ਸਮਾਨ ਤਾਂ ਮੇਰੀ ਮੱਕੜ ਸਾਹਿਬ ਨਾਲ ਜਦੋਂ ਗੱਲ ਹੋਈ ਨਾ ਇੱਥੇ ਰਾਤ, ਗੋਇਲ ਸਾਹਿਬ ਇੱਧਰ ਆਇਓ।
ਹੂੰ ਹਾਂਜੀ, ਸਮਾਨ ਬਹੁਤ ਹੈ, ਸਮਾਨ।
ਅਸੀਂ ਰਾਤੀ ਰਾਤੀ ਹਾਂਜੀ ਅੰਮ੍ਰਿਤਸਰ ਸੀ ਅਸੀਂ, ਡਾਕਟਰ ਸਾਹਿਬ ਨਾਲ ਵੀ ਗੱਲਾਂ ਹੁੰਦੀਆਂ ਸੀ ਕਿ ਸਮਾਨ ਇੱਥੇ ਇੰਨਾ ਜ਼ਿਆਦਾ ਹੋ ਚੁੱਕਿਆ ਲੇਕਿਨ ਲੋਕਾਂ ਤੱਕ ਪਹੁੰਚ ਨਹੀਂ ਰਿਹਾ।
ਹੂੰ ਹੂੰ
ਉਹ ਪਹੁੰਚਾਉਣ ਦਾ ਜਿਹੜਾ ਜ਼ਰੀਆ ਉਹ ਸਭ ਤੋਂ ਜ਼ਰੂਰੀ ਹੈ ਇਸ ਸਮੇਂ ਕਿ ਅੰਦਰ ਤੱਕ ਲੋਕਾਂ ਤੱਕ ਪਹੁੰਚਣਾ ਕਿਵੇਂ ਆ।
ਹੂੰ ਤੇ ਉਹਦੇ ਵਿੱਚ ਕੀ ਕਰਨ ਜਾ ਰਹੇ ਹੋ ਤੁਸੀਂ ਬੋਟਸ?
ਆ ਬੋਟਸ ਹੁਣ ਸਾਰੇ ਲੱਗੇ ਹੋਏ ਜੀ, ਮੈਨੂੰ ਲੱਗਦਾ ਅੱਜ ਆਰਟਿਸਟ ਕੋੜਮਾ ਸਾਰੇ ਸਾਡਾ ਜਾਗ ਜਾਣਾ, ਕਿਉਂਕਿ ਦੋ ਦੋ ਚਾਰ ਚਾਰ ਕਰਕੇ ਸਾਰੇ ਜਦੋਂ ਆਉਣਗੇ।
ਹੂੰ ਹੂੰ
ਦਿਲਜੀਤ ਨੇ ਵੀ ਬ- ਆ ਕੇ ਡੇਰਾ ਲਾ ਲਿਆ ਇੱਥੇ, ਕਰਨੇ ਨੇ ਵੀ ਬੋਟ ਭੇਜਤੀ, ਹੋਰ ਵੀ ਚਾਰ ਬੰਦਿਆਂ ਨੇ ਜਿਹੜੇ ਸਾਡੇ ਆਰਟਿਸਟ ਨੇ, ਜੱਸੀ ਭਾਜੀ ਕੱਲ੍ਹ ਪਰਸੋਂ ਤੋਂ ਇੱਥੇ ਲੱਗੇ ਹੋਏ ਨੇ, ਹੋਰ ਆਰਟਿਸਟ ਲੋਕ ਲੱਗੇ ਨੇ।
ਹੂੰ
ਔਰ ਸਾਡਾ ਤਾਂ ਇਹੀ ਮੇਨ ਮਕਸਦ ਹੈ ਕਿ ਸਾਰੀ ਦੁਨੀਆ ਤੱਕ ਇਹ ਮੈਸੇਜ ਪਹੁੰਚੇ ਤੇ ਸਾਰੇ ਜਣੇ ਆ ਕੇ ਅ,
ਕਿਉਂਕਿ ਇੱਥੇ ਗੱਲ ਉਹੀ ਹੋ ਰਹੀ ਹੈ ਕਿ ਜਿਸ ਚੀਜ਼ ਜਿਸ ਤਰ੍ਹਾਂ ਲੰਗਰ ਬਹੁਤ ਜ਼ਿਆਦਾ ਆ ਚੁੱਕਾ ਹੈ, ਕਿਉਂਕਿ ਬੋਟਸ ਦੀ ਬਹੁਤ ਵੱਡੀ ਕਮੀ ਇੱਥੇ ਇਸ ਵੇਲੇ ਨਜ਼ਰ ਆ ਰਹੀ ਹੈ, ਤਾਂ ਕਿ ਪਹੁੰਚ ਕਿਵੇਂ ਕੀਤੀ ਜਾਵੇ, ਕਿਉਂਕਿ ਇੱਕ ਬੋਟ ਜਾਂਦੀ ਹੈ ਤਕਰੀਬਨ ਦੋ ਤੋਂ ਢਾਈ ਘੰਟੇ ਦਾ ਸਮਾਂ ਲੈ ਲੈਂਦੀ ਹੈ, ਉਸ ਤੋਂ ਬਾਅਦ ਜਿਹੜੇ ਬਾਕੀ ਲੋਕਾਂ ਤੱਕ ਪਹੁੰਚ ਨਹੀਂ ਹੋ ਪਾਉਂਦੀ।
ਜੀ ਜੀ ਜੀ। ਅਸੀਂ ਵੀ ਹੁਣ ਸਾਡੇ ਕੱਲ੍ਹ ਮਨ ਚ ਆਸਨ ਤੋਂ ਪਤਾ ਨਹੀਂ ਸੀ ਇਸ ਗੱਲ ਦਾ ਨਾ, ਮੈਂ ਤਾਂ ਡਾਕਟਰ ਸਾਹਿਬ ਰਾਤ ਜਦੋਂ ਅਸੀਂ ਗੱਲਾਂ ਵੀ ਅ, ਜਿੰਨਾ ਕੁ ਸਰਦਾ ਸਾਡੇ ਕੋਲੋਂ ਅਸੀਂ ਸਮਾਨ ਲੈ ਕੇ ਆਈਏ।
ਹੂੰ ਹੂੰ ਕੀ ਬੋਟਸ ਦਿੱਤੀਆਂ ਜਾ ਰਹੀਆਂ ਤੁਹਾਡੇ ਕੋਲ?
ਨਹੀਂ, ਅਸੀਂ ਤਾਂ ਸਮਾਨ ਲੈ ਕੇ ਤੁਰੇ ਸੀਗੇ, ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਹ ਚੀਜ਼ਾਂ ਦੀ ਜ਼ਰੂਰਤ ਹੈ, ਸੋ ਹੁਣ ਉਹਨਾਂ ਵੱਲ ਧਿਆਨ ਦੇਵਾਂਗੇ ਅੱਜ।
ਹਾਂਜੀ। ਹੂੰ ਹੂੰ ਜੀ। ਡਾਕਟਰ ਸਾਹਿਬ, ਕੀ ਕੁਛ ਇੰਤਜ਼ਾਮ ਤੁਹਾਡੇ ਵੱਲੋਂ ਕੀਤੇ ਜਾਣਗੇ, ਕਿਉਂਕਿ ਜ਼ਰੂਰੀ ਅਸੀਂ ਚੀਜ਼ ਦੇਖ ਰਹੇ ਹਾਂ, ਪ੍ਰੋਬਲਮ ਇੱਥੇ ਚੱਲ ਰਹੀ ਹੈ।
ਜੀ।
ਅਸੀਂ ਵੈਸੇ ਤਾਂ ਜਿੰਨਾ ਵੀ ਸਾਡਾ ਪੰਜਾਬ ਹੈ ਸਾਰਾ, ਜਦੋਂ ਕੋਈ ਮੁਸੀਬਤ ਆਉਂਦੀ ਹੈ ਤਾਂ ਇਕਜੁੱਟ ਹੋ ਜਾਂਦਾ ਹੈ।
ਪਰ ਅਸੀਂ ਅੱਜ ਆਏ ਹਾਂ ਉਰੇ। ਕੱਲ੍ਹ ਮੇਰਾ ਅੰਮ੍ਰਿਤਸਰ ਆਉਣਾ ਹੋਇਆ ਗੁ- ਹਰਿਮੰਦਰ ਸਾਹਿਬ ਤੇ ਕਾਫੀ ਰਾਤ ਤੱਕ ਅਸੀਂ ਗਿਆਰਾਂ ਵਜੇ ਤੋਂ ਲੈ ਕੇ ਇੱਕ ਡੇਢ ਵਜੇ ਤੱਕ ਉੱਥੇ ਅਰਦਾਸ ਦੇ ਵਿੱਚ ਬੈਠੇ ਰਹੇ ਹਾਂ ਤੇ ਬੜੀਆਂ ਅਰਦਾਸਾਂ ਵੀ ਕੀਤੀਆਂ, ਪਰ ਸਵੇਰੇ ਫਿਰ ਮਨ 'ਚ ਆਇਆ ਵੀ ਉਸ ਜਗ੍ਹਾ ਤੇ ਵੀ ਜਾਣਾ ਚਾਹੀਦਾ, ਤਾਂ ਅੱਜ ਅਸੀਂ ਆਏ ਹਾਂ ਔਰ ਦੇਖਦੇ ਹਾਂ ਕੀ ਕੀ ਚੀਜ਼ਾਂ ਦੀ ਲੋੜ ਹੈ। ਜੇ ਵੱਧ ਤੋਂ ਵੱਧ ਸਾਡੇ ਮੈਡੀਕਲ ਕੈਂਪ ਦੀ ਲੋੜ ਹੋਊਗੀ, ਸਾਡੇ ਕੋਲ ਬਹੁਤ ਵੱਡੀ ਇੱਕ ਟੀਮ ਹੈ, ਦੋ ਸੌ ਤਿੰਨ ਸੌ ਡਾਕਟਰਾਂ ਦੀ ਟੀਮ ਹੈ। ਜੇ ਸਾਡੇ ਵੱਲੋਂ ਲੋੜ ਪਈ, ਜੋ ਤਿਲ ਫੁੱਲ ਕਰ ਸਕਦੇ ਹੋਏ ਉਹ ਵੀ ਕਰਾਂਗੇ। ਔਰ ਅਸੀਂ ਅਸੀਂ
ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਾਨੂੰ ਸਮਝ ਲੱਗੇ ਅਸੀਂ ਕਰਨਾ ਕੀ
ਹੂੰ
ਹਾਂ ਅਸੀਂ ਅੱਜ ਜੋ
ਹੈ।
ਆਉਂਗੇ
ਜੀ
ਦੇਖਣ ਆਏ ਹਾਂ।
ਦਿਖਾਵਾਂਗੇ ਤੁਹਾਨੂੰ ਉੱਥੇ ਯਕੀਨ।
ਹਾਂਜੀ ਹਾਂਜੀ।
ਤੁਸੀਂ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅੰਮ੍ਰਿਤਸਰ ਤੋਂ ਕਿ ਜਿਹੜਾ ਇਸ ਵੇਲੇ ਨਿੱਕੂ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਅਸੀਂ ਕਰ ਰਹੇ ਹਾਂ। ਤਾਂ ਨਿੱਕੂ ਜੀ, ਇਹ ਤੁਸੀਂ ਵੇਖੋ ਕਿ ਇਹ ਹਾਈਵੇ ਦਾ ਏਰੀਆ ਹੈ, ਇੱਥੋਂ ਹਾਈਵੇ ਸ਼ੁਰੂ ਹੁੰਦਾ ਡੇਰਾ ਬਾਬਾ ਨਾਨਕ ਦਾ। ਤਾਂ ਤੁਸੀਂ ਦੇਖੋ ਇਸ ਵੇਲੇ ਟਰੈਕਟਰਾਂ ਦੇ ਹਾਲਾਤ ਕੀ ਨੇ। ਉਹ ਤੁਸੀਂ ਦੇਖੋ, ਟਰੈਕਟਰ ਵੇਖ ਰਹੇ ਹੋ ਕਿ ਟਰੈਕਟਰ ਹੀ ਡੁੱਬ
ਸਭ ਤੋਂ ਤਾਂ ਇਹ ਧੰਨ ਨੇ ਆ ਲੋਕ ਜਿਹੜੇ ਟਰੈਕਟਰਾਂ ਤੇ ਅੰਦਰ ਤੱਕ ਜਾ ਜਾ ਕੇ ਲੋਕਾਂ ਦੀ ਸੇਵਾ ਕਰਦੇ ਨੇ, ਸਭ ਤੋਂ ਜ਼ਰੂਰੀ।
ਹੂੰ ਪਰ ਇਹ ਤੁਸੀਂ ਵੇਖ ਲਿਓ ਟਰੈਕਟਰ ਦੇ ਹਾਲਾਤ ਕੀ ਨੇ।
ਉਹ ਦੇਖੋ ਟਰੈਕਟਰ ਸਾਰਾ ਡੁੱਬਿਆ ਪਿਆ ਜੀ, ਦੇਖੋ ਹਾਲਾਤ ਉਧਰੋਂ।
ਹੂੰ
ਇਹ ਸੱਚੀ ਮੈਨੂੰ ਲੱਗਦਾ ਕਿਸਾਨ ਇਕੱਲਾ ਅੰਨਦਾਤਾ ਨਹੀਂ ਹੈਗਾ, ਕਿਸਾਨ ਰੱਬ ਦਾ ਰੂਪ ਹੀ ਹੈ ਜਿਹੜੇ ਹਰ ਹਾਲਾਤ 'ਚ। ਸਤਿ ਸ਼੍ਰੀ ਅਕਾਲ ਬਾਬਾ ਜੀ। ਹਰ ਹਾਲਾਤ 'ਚ ਹਰ ਬੰਦੇ ਨਾਲ, ਸਤਿ ਸ਼੍ਰੀ ਅਕਾਲ ਜੀ, ਹਰ ਬੰਦੇ ਨਾਲ ਖੜਦੇ ਨੇ
ਤੇ ਤੁਸੀਂ ਵੇਖੇ ਹਾਲਾਤ ਇਸ ਵੇਲੇ। ਇਹ ਇੱਥੇ ਟਰਾਲੀ ਵੀ ਸਵੇਰੇ ਡੁੱਬ ਚੁੱਕੀ ਸੀ, ਇੱਕ ਟਰਾਲੀ ਜਾ ਰਹੀ ਸੀ, ਟਰਾਲੀ ਵੀ ਜਿਹੜੀ ਹੈ ਪਲਟ ਗਈ ਅੱਗੇ ਜਾ ਕੇ।
ਜੀ।
ਤਾਂ ਇਸ ਵੇਲੇ ਹਾਲਾਤ ਨੇ ਕਿਉਂਕਿ ਜਿੱਥੇ ਕਿ ਸੜਕਾਂ ਦੇ ਉੱਤੇ ਵੱਡੀਆਂ ਗੱਡੀਆਂ ਚੱਲਦੀਆਂ ਸੀ, ਅੱਜ ਉਹਨਾਂ ਸੜਕਾਂ ਦੇ ਉੱਤੇ ਜਿਹੜੀਆਂ ਬੋਟਸ ਚੱਲ ਰਹੀਆਂ ਨੇ, ਤੇ ਅਗਰ ਟਰੈਕਟਰ ਵੀ ਚੱਲ ਰਿਹਾ ਤੇ ਇੱਦਾਂ ਹਾਲਾਤ ਨੇ।
ਮੈਨੂੰ ਸਿਰਫ ਇੱਕ ਗੱਲ ਦੱਸੋ, ਬਾਕੀ ਤਾਂ ਗੱਲਾਂ ਤਾਂ ਚੱਲੀ ਜਾਣੀਆਂ ਜੀ, ਸਰਕਾਰਾਂ ਕੁਝ ਕਰ ਰਹੀਆਂ ਇੱਧਰ?
ਕੁਛ ਨਹੀਂ ਜੀ, ਕੋਈ ਨਹੀਂ।
ਕੋਈ ਆਇਆ? ਕੋਈ ਇੱਧਰ ਨਹੀਂ ਆਇਆ
ਬਾਬੇ ਸਰਹਾਲੀ ਗਏ, ਦੋ ਬੋਰਡਾਂ ਅਸੀਂ ਲੈ ਕੇ ਆਏ ਸਰਹਾਲੀ ਸਾਹਿਬ ਤੋਂ, ਬਾਬੇ ਸੁੱਖਾ ਹੁਣ ਨਵੀਆਂ ਬੋਰਡਾਂ ਲਿਆ ਕੇ ਅਸੀਂ ਦੋ ਛੱਡੀਆਂ ਵਾ, ਦੋ ਬੋਰਡਾਂ ਸਾਡੀਆਂ ਗਈਆਂ ਵਾ, ਦੋ ਵਾਪਸ ਆ ਕੇ ਫਿਰ ਲੋਕਾਂ ਦੇ ਘਰਾਂ ਚੋਂ ਕੱਲ ਬਿਮਾਰ ਬੱਚੇ, ਬਿਮਾਰ ਬਜ਼ੁਰਗ ਬੰਦੇ ਸਾਰਿਆਂ ਨੂੰ ਕੱਢ ਕੇ ਕੱਲ ਸ਼ਾਮਾਂ ਹੀ ਲੱਗੀਆਂ ਤੇ ਰਾਤ ਵੀ ਨਹੀਂ ਖੜੋਤੇ ਅਸੀਂ, ਰਾਤ ਦੇ ਹੀ ਚੱਲੀ ਜਾਂਦਾ ਕੰਮ ਜੀ।
ਜੀ। ਹੂੰ
ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ। ਸਭ ਫੋਟ ਜੇ ਆਉਂਦਾ ਕੋਈ ਤਾਂ ਇੱਥੋਂ ਪਾਣੀ ਵੇਖ ਕੇ ਫੋਟੋ ਲਵਾ ਕੇ ਮੁੜ ਜਾਂਦਾ, ਨਾ ਕੋਈ ਬੇੜੀ, ਨਾ ਕੋਈ ਸੰਦ, ਨਾ ਕੋਈ ਇੰਤਜ਼ਾਮ, ਕੋਈ ਨਹੀਂ। ਸਭ ਤੋਂ ਵੱਡਾ ਸੰਪਰਦਾ ਦਾ ਕੰਮ ਸਰਹਾਲੀ ਸਾਹਿਬ ਦਾ ਵਾ, ਜਿਹੜਾ ਬੋਰਡਾਂ ਲੈ ਕੇ ਦੋਵੇਂ ਫਿਰ ਰਹੇ ਆ।
ਮੈਨੂੰ ਲੱਗਦਾ ਸਭ ਤੋਂ ਜ਼ਰੂਰੀ ਇਹ ਕੰਮ ਆ ਜੀ, ਸਰਕਾਰਾਂ ਤੱਕ ਵੀ ਮੈਸੇਜ ਪਹੁੰਚੇ ਕਿ ਇਹ ਲੋਕਾਂ ਤੱਕ ਜਿਹੜੀ ਸੇਵਾ ਇੱਥੇ, ਕਿਉਂ ਪੰਜਾਬੀਆਂ ਨੇ ਕਮੀ ਤਾਂ ਕਿਸੇ ਚੀਜ਼ ਦੀ ਛੱਡਣੀ ਨਹੀਂ ਇੱਥੇ, ਲੰਗਰਾਂ ਦੀ, ਚਾਹੇ ਘਰ ਬਣਾਉਣੇ ਹੋਣ, ਜੋ ਚੀਜ਼ ਵੀ ਕਰਨੀ ਆ ਲੋਕਾਂ ਨੇ ਸਭ ਚੀਜ਼ਾਂ ਕਰ ਦੇਣੀਆਂ, ਲੇਕਿਨ ਉੱਥੇ ਤੱਕ ਪਹੁੰਚਣੀਆਂ ਕਿਵੇਂ ਨੇ?
ਹਾਂਜੀ, ਅਸੀਂ ਬਾਬਾ ਜੀ ਨਵੀਆਂ ਦੋ ਨਿੱਕੂ ਸਾਹਿਬ। ਹਾਂਜੀ ਹਾਂਜੀ।
ਮੈਨੂੰ ਲੱਗਦਾ ਸਰਕਾਰਾਂ ਇੰਨਾ ਕੁ ਸਾਥ ਦੇ ਦੇਣ ਤੇ ਇੰਨੇ ਕੁ ਨਾਲ ਕਾਫੀ ਰਾਹਤ ਮਿਲ ਸਕਦੀ ਹੈ ਇਸ ਇਲਾਕੇ 'ਚ।
ਹੂੰ ਬਸ ਉਹੀ। ਹੂੰ ਤਾਂ ਤੁਸੀਂ ਹੁਣ ਆਏ ਹੋ, ਕੀ ਅਪੀਲ ਕਰੋਗੇ ਲੋਕਾਂ ਨੂੰ ਕਿ ਜਿਹੜੇ ਹਾਲੇ ਵੀ ਜਿਹੜੇ ਆਰਟਿਸਟ ਹੋਰ ਬਹੁਤ ਸਾਰੇ ਨੇ ਔਰ ਸਾਰੇ ਆਰਟਿਸਟ ਪੰਜਾਬ ਦੇ ਸਿਰ ਤੇ ਹੀ ਨੇ?
ਨਹੀਂ, ਮੈਨੂੰ ਇਹ ਲੱਗਦਾ ਜੀ ਕਿ ਇਕੱਲੇ ਆਰਟਿਸਟ ਨਹੀਂ, ਜਿਵੇਂ ਡਾਕਟਰ ਸਾਹਿਬ ਆਏ ਨੇ, ਹਰ ਵਰਗ ਦੇ ਲੋਕ ਆਉਣਗੇ ਇੱਥੇ, ਔਰ ਜਿਹੜੇ ਜਿਹੜੇ ਲੋਕਾਂ ਦਾ ਜਿੰਨਾ ਜਿੰਨਾ ਵਾਹ ਚੱਲਦਾ ਉਹ ਆਪਣੀ ਵਾਹ ਜ਼ਰੂਰ ਲਾਉਣਗੇ। ਅਸੀਂ ਵੀ ਆਪਣੇ ਵੱਲੋਂ ਜ਼ਰੂਰ ਕਰਾਂਗੇ
ਤਾਂ ਹਰ ਰੋਜ਼ ਏਰੀਆ ਜਿਹੜਾ ਦੋ ਦੋ ਤਿੰਨ ਤਿੰਨ ਕਿਲੋਮੀਟਰ ਪਾਣੀ ਆਪਣੀ ਲਪੇਟ 'ਚ ਲੈ ਰਿਹਾ ਵਾ, ਔਰ ਇਹ ਜਗ੍ਹਾ ਉਹ ਸੀ ਜਿੱਥੇ ਪਹਿਲੇ ਗੱਡੀਆਂ ਚੱਲਦੀਆਂ ਸੀ, ਲੇਕਿਨ ਇੱਕ ਦਿਨ ਦੇ ਵਿੱਚ ਹਾਲ ਇਹ ਹੋ ਗਿਆ ਕਿ ਇੱਥੇ ਹੁਣ ਟਰੈਕਟਰ ਵੀ ਨਹੀਂ ਚੱਲ ਸਕਦਾ।
ਜੀ।
ਹਾਲਾਤ ਤੁਹਾਡੇ ਸਾਹਮਣੇ ਹੈ, ਤੇ ਇਹਨੂੰ ਕਿਵੇਂ ਕਰ ਕਰੋਗੇ ਹੁਣ, ਮੈਨੇਜ ਕਿਵੇਂ ਕੀਤਾ ਜਾਏਗਾ ਤੇ ਕੀ ਜ਼ਰੂਰਤ ਪਏਗੀ?
ਇਹ ਜ਼ਰੂਰਤ ਤਾਂ ਉਹੀ ਹੈ ਜੇ ਬੋਟਾਂ, ਮੈਨੂੰ ਲੱਗਦਾ ਟਰੈਕਟਰਾਂ ਦੀ ਬਜਾਏ ਵੀ ਇੱਥੇ ਬੋਟਸ ਚੱਲਣ ਤਾਂ ਜ਼ਿਆਦਾ ਬੈਟਰ ਆ,
ਬੋਟਸ ਬੋਟਸ ਜ਼ਿਆਦਾ ਚਾਹੀਦੀ।
ਬਹੁਤ ਜ਼ਰੂਰੀ ਹੈ ਜੀ।
ਉਹੀ ਜ਼ਿਆਦਾ ਉਹੀ ਜ਼ਿਆਦਾ ਬੈਟਰ ਆ। ਔਰ ਕੁਛ
ਜਿਹੜਾ ਜਿੰਨੀਆਂ ਵੀ ਵੋਟ ਨੇ ਜੀ, ਜਿਵੇਂ ਲੇਖ ਤੇ ਖੜੀਆਂ ਨੇ, ਹੋਰ ਪੰਜਾਬ 'ਚ ਬੜੀਆਂ ਖੜੀਆਂ ਨੇ, ਜੇ
ਹਾਂਜੀ
ਸਰਕਾਰ ਨੂੰ ਚਾਹੀਦੀਆਂ ਬੋਰਡਾਂ ਜਾ ਕੇ ਘੱਲਣ।
ਸਰਕਾਰ ਆਪਦੀ ਆਈ ਤੇ ਆ ਜੇ, ਜੇ
ਆਹ ਬਹੁਤ ਸਿਆਣੀ ਗੱਲ ਆ ਡਾਕਟਰ ਸਾਹਿਬ ਦੀ।
ਹਾਂਜੀ ਡਾਕਟਰ ਸਾਹਿਬ ਦੱਸੋ।
ਸਰਕਾਰ ਆਪਦੀ ਆਈ ਤੇ ਆ ਜੇ ਤਾਂ ਜਿੰਨੀਆਂ ਵੋਟਾਂ ਪੈਸੇ ਕਮਾਉਣ ਲਈ ਲੇਖ ਤੇ ਲੱਗੀਆਂ ਹੋਈਆਂ ਨੇ, ਹੋਰ ਪਾਸੇ ਲੱਗੀਆਂ ਹੋਈਆਂ ਨੇ, ਉਹ ਵੋਟਾਂ
ਹਾਂ, ਮਹੀਨੇ ਲਈ ਇੱਧਰ ਲਾ ਦੇਣ।
ਅੱਛਾ, ਲੀਡਰ ਚਿੱਟੇ ਕੁੜਤੇ ਪਜਾਮੇ ਪਾ ਕੇ ਬਹੁਤ ਆ ਰਹੇ ਨੇ ਅੱਜ ਕੱਲ੍ਹ ਇੱਥੇ, ਦੇਖ ਦੇਖ ਕੇ ਚੱਲ ਜਾਂਦੇ, ਇਸ ਤੋਂ ਦੇ ਅੱਗੇ ਤੁਸੀਂ ਇੱਥੋਂ ਤੱਕ ਪਹੁੰਚੋ ਪਿੱਛੇ ਹੀ ਚੱਲ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ?
ਨੂੰ ਚੱਕ ਕੇ ਇੱਥੇ ਲਿਆਉਣਾ ਚਾਹੀਦਾ।
ਇਹ ਤਾਂ ਹੁਣ ਕਹਿਣ ਵਾਲੀ ਗੱਲ ਹੀ ਨਹੀਂ ਜੀ ਕੋਈ। ਇਹ ਇਹ ਤਾਂ ਆਪ ਨੂੰ ਇਸ ਟਾਈਮ, ਕਿਉਂਕਿ ਇਸ ਸਮੇਂ ਤਾਂ ਇਨਸਾਨੀਅਤ ਦੀ ਗੱਲ ਚੱਲਦੀ ਹੈ, ਔਰ ਜਿੰਨੇ ਆਪਾਂ ਲੋਕ ਦੇਖੇ ਨੇ ਜਿਹੜੇ ਪਾਣੀ ਦੇ ਵਿੱਚ ਹੜ੍ਹ ਚੁੱਕੇ ਨੇ, ਜਿਨ੍ਹਾਂ ਦੀਆਂ ਲਾਸ਼ਾਂ ਸਾਨੂੰ ਪਾਕਿਸਤਾਨ ਚੋਂ ਜਾ ਕੇ ਲੱਭਣੀਆਂ ਨੇ, ਸੋ ਇਹ ਸਾਰਿਆਂ ਨੂੰ ਦਿਖਦਾ ਪਿਆ ਸਾਰਾ ਕੁਝ।
ਜੀ ਜੀ
ਸੋ ਮੈਨੂੰ ਲੱਗਦਾ ਇੱਥੇ ਚਿੱਟੇ ਕੁੜਤੇ ਪਜਾਮਿਆਂ ਦੀ ਲੋੜ ਨਹੀਂ ਹੈਗੀ, ਇੱਥੇ ਇਨਸਾਨਾਂ ਦੀ ਲੋੜ ਹੈ।
ਹੂੰ
ਉਹ ਕੱਪੜਿਆਂ ਦਾ ਕੋਈ ਮਤਲਬ ਨਹੀਂ ਹੈਗਾ। ਲੋਕ ਜਿਹੜੇ ਘਰਾਂ ਦੇ ਵਿੱਚ ਛੱਤਾਂ ਤੇ ਚੜ੍ਹੇ ਬੈਠੇ ਨੇ, ਉਹਨਾਂ ਤੱਕ ਸਾਡਾ ਜਿਹੜੀ ਉਹਨਾਂ ਦੀ ਸਹੂਲਤਾਂ ਕਿਵੇਂ ਪਹੁੰਚ ਸਕਦੀ ਹੈ, ਸਾਨੂੰ ਸਿਰਫ ਉਹ 'ਤੇ ਵਰਕ ਕਰਨਾ ਚਾਹੀਦਾ।
ਨਿੱਕੂ ਜੀ ਤਿਆਰ ਨੇ ਪੂਰਾ?
ਆਪਾਂ ਤਿਆਰ ਹਾਂ ਜੀ, ਇਸ ਲਈ ਇੱਥੇ ਤੱਕ ਪਹੁੰਚੇ ਹਾਂ। ਔਰ ਸਾਨੂੰ ਤਾਂ ਲੱਗਦਾ ਸੀ ਕਿ ਸ਼ਾਇਦ ਜੋ ਅਸੀਂ ਸੋਚ ਕੇ ਤੁਰੇ ਹਾਂ ਇਹਦੇ ਨਾਲ ਗੱਲ ਬਣਨੀ, ਪਰ ਉਹ ਤਾਂ ਬਹੁਤ ਛੋਟੀਆਂ ਚੀਜ਼ਾਂ।
ਸੀਐਮ ਸਾਹਿਬ ਦੇ ਹੈਗੇ ਹੈਲੀਕਾਪਟਰ, ਕਹਿੰਦੇ ਲੋਕਾਂ ਦੀ ਸੇਵਾ ਵਾਸਤੇ ਲਾਤਾ।
ਹੈਲੀਕਾਪਟਰ 'ਚ ਕੀ ਜਾਊਗਾ ਜੀ?
ਵੇਖਿਆ ਨਹੀਂ ਅਜੇ ਤੀਕ, ਇੱਧਰ ਵੇਖਿਆ ਹੀ ਨਹੀਂ
ਹੈਲੀਕਾਪਟਰ ਤੇ ਆਪ ਮਹਾਂ ਬਹਿੰਦੇ, ਹੈਲੀਕਾਪਟਰ ਜਨਤਾ ਦਾ ਕੀ
ਅੱਛਾ,
ਅਜੇ ਤੀਕ।
ਸਰੂਗਾ?
ਤੁਸੀਂ ਤੁਸੀਂ ਕਦੇ ਸੋਚੋ, ਕੋਈ ਵੀ ਸੀਐਮ ਹੈ ਸਾਡੇ ਹੋਣ ਵਾਲੇ ਨੇ ਜਾਂ ਪਹਿਲਾਂ ਵਾਲੇ ਨੇ, ਇਹ ਹੈਲੀਕਾਪਟਰ ਦਿੰਦਾ ਕੌਣ ਇਹਨਾਂ ਨੂੰ? ਜੇ ਉੱਪਰ 'ਚ ਹੀ ਗੇੜਾ ਕੱਢ ਕੇ ਜਾਣਾ, ਉਹਦਾ ਫਾਇਦਾ ਕੀ ਹੈ?
ਹੂੰ
ਸਾਨੂੰ ਕਿਸ਼ਤੀਆਂ ਦੇ ਦੇਣ ਬਰੋਡ ਵਾਸਤੇ।
ਜਿਨ੍ਹਾਂ ਨੇ ਦਿੱਤਾ ਉਹਨਾਂ ਤੱਕ ਕੋਈ ਚੀਜ਼ ਤਾਂ ਪਹੁੰਚੇ ਨਾ।
ਸਾਨੂੰ ਕਿਸ਼ਤੀ ਚਾਹੀਦੀ ਹੈ, ਹੈਲੀਕਾਪਟਰ ਨਹੀਂ।
ਨਹੀਂ, ਕਿਸ਼ਤੀਆਂ
ਸਾਨੂੰ ਹੈਲੀਕਾਪਟਰ ਨਹੀਂ, ਕਿਸ਼ਤੀ ਚਾਹੀਦੀ ਹੈ।
ਹੈਲੀਕਾਪਟਰ ਨਹੀਂ, ਕਿਸ਼ਤੀਆਂ ਦੇ ਦੇਣ ਬਸ।
ਕਿਸ਼ਤੀਆਂ ਚਾਹਣ, ਇੰਜਣ ਵਾਲੀਆਂ ਕਿਸ਼ਤੀਆਂ ਆਣ
ਹਾਂਜੀ, ਹੈਲੀਕਾਪਟਰ ਦੀ ਲੋੜ ਨਹੀਂ ਸਾਨੂੰ, ਕਿਸ਼ਤੀਆਂ ਦੇ ਦੇਣ ਜਿਹੜਾ ਅਸੀਂ ਪਾਣੀ ਦੇ ਵਿੱਚ ਉਹਦੀ ਬੋਟ ਲੈ ਕੇ ਗਰੀਬ ਲੋਕ ਜਿਹੜੇ ਮਜ਼ਦੂਰ ਲੋਕ, ਕਿਸਾਨ ਲੋਕ,
ਇਹ ਨਿਊਜ਼ ਦਾ ਸਭ ਤੋਂ ਜਿਹੜਾ
ਜਿਹੜਾ ਦੋ ਆ,
ਇੱਕ ਦੂਜੇ ਦੀ ਹੈਲਪ ਹੋ ਸਕੇ।
ਮੇਨ ਮੇਨ ਸਾਰ ਹੈ ਉਹ ਇਹੀ ਹੈ ਕਿ ਪੂਰੀ ਸਰਕਾਰ ਜਾਂ ਆਵਾਮ
ਦੋ ਬੋਟਾਂ ਵਾ, ਚਾਰ ਹੋ ਜਾਣ।
ਮੈਂ
ਜਿਹੜੇ ਜਿਹੜੇ ਵੀ ਸੇਵਾ ਕਰਨਾ ਚਾਹੁੰਦੇ ਨੇ, ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ। ਰਾਸ਼ਨ ਬਹੁਤ ਜ਼ਿਆਦਾ ਤਾਦਾਦ 'ਚ ਪਹੁੰਚ ਚੁੱਕਿਆ, ਲੋਕ ਬਹੁਤ ਆ ਚੁੱਕੇ ਨੇ। ਮੇਨ ਸਾਨੂੰ ਇੱਥੇ ਬੋਟ ਚਾਹੀਦੀਆਂ ਨੇ,
ਬੋਟਾਂ ਦੀ ਲੋੜ ਆ, ਬੋਟ ਚਾਹੀਦੀ।
ਹੂੰ
ਜਿੰਨੀਆਂ ਬੋਟ ਦੇ ਸਕਦੇ ਹੋ ਇਸ ਟਾਈਮ ਬੋਟ ਦੇ ਦਿਓ। ਜਿਹੜੀਆਂ ਅਸੀਂ ਵੀ ਸਾਰੇ ਹੁਣ ਜਾ ਕੇ ਹੀ ਟਰਾਈ ਕਰਾਂਗੇ ਜੀ ਵੀ ਸਭ ਤੋਂ ਪਹਿਲਾਂ ਬੋਟਸ ਲੈਂਦੀਆਂ ਜਾਣ, ਜਿੰਨੀਆਂ ਬੋਟਸ ਆਉਣਗੀਆਂ ਉਹਨਾਂ ਲੋਕਾਂ ਦਾ ਭਲਾ ਹੋਊਗਾ।
ਅੱਛਾ, ਤੁਹਾਡੇ ਵੱਲੋਂ ਵੀ ਅਰੇਂਜ ਕੀਤੀਆਂ ਜਾਣਗੀਆਂ ਜੀ। ਡਾਕਟਰ ਸਾਹਿਬ, ਹੋਰ ਤੁਹਾਡੇ ਵੱਲੋਂ ਸਪੈਸੀਫਿਕ, ਬੇਸਿਕਲੀ ਤੁਸੀਂ ਪੇਸ਼ੇ ਤੋਂ ਡਾਕਟਰ ਹੋ, ਕੀ ਕੀ ਚੀਜ਼ਾਂ ਸਮਝਦੇ ਹੋ ਕਿ ਆਉਣ ਵਾਲੇ ਸਮੇਂ 'ਚ ਇੱਥੇ ਦਿੱਕਤ ਜਿਹੜੀ ਆਣੀ ਹੈ, ਕਿਉਂਕਿ ਪਾਣੀ ਜਦੋਂ ਥੱਲੇ ਜਾਣਾ ਉਦੋਂ ਵੀ ਦਿੱਕਤਾਂ ਬਹੁਤ ਆਣੀਆਂ?
ਦੇਖੋ, ਬਹੁਤ ਦਿੱਕਤਾਂ ਆਉਣਗੀਆਂ, ਬਹੁਤ ਜ਼ਿਆਦਾ ਪ੍ਰੋਬਲਮ ਆਉਣਗੀਆਂ। ਜਿੰਨਾ ਵੀ ਮੈਡੀਕਲ ਅਦਾਰਾ ਅਗਰ ਉਹ ਸੱਚਮੁੱਚ ਜਨਤਾ ਲਈ ਕੁਛ ਕਰਨਾ ਚਾਹੁੰਦੇ ਆ, ਆਪਦੇ ਹਸਪਤਾਲ ਤਾਂ ਬਹੁਤ ਬੜੇ ਬਣਾ ਲੈਂਦੇ ਹਾਂ, ਅਸੀਂ ਵੀ ਬਣਾਏ ਨੇ, ਪਰ ਇਹੋ ਜਿਹੇ ਮੌਕੇ 'ਤੇ ਆ ਕੇ ਜਦੋਂ ਲੋਕ ਅੱਗੇ ਆਉਂਦੇ ਨੇ ਤਾਂ ਇਹ ਇੱਕ ਜ਼ਰੂਰੀ ਚੀਜ਼ਾਂ ਹੋ ਜਾਂਦੀਆਂ ਨੇ। ਬਾਕੀ ਜਿੰਨਾ ਕੁ ਮੈਂ ਇੱਥੇ ਆ ਕੇ ਦੇਖਿਆ, ਇੱਥੇ ਸਭ ਤੋਂ ਜ਼ਿਆਦਾ ਜਿਹੜੀ ਲੋੜ ਹੈ ਉਹ ਮੈਡੀਕਲ ਫੈਸਿਲਿਟੀ ਦੀ ਬਹੁਤ ਜ਼ਬਰਦਸਤ ਜ਼ਬਰਦਸਤ ਲੋੜ ਪੈਣ ਵਾਲੀ ਹੈ। ਔਰ ਦੂਜੀ ਜਿਹੜੀ ਇੱਥੇ ਲੋੜ ਹੈ, ਸਭ ਤੋਂ ਪਹਿਲਾਂ ਅੱਜ ਜਿਹੜੀ ਮੌਜੂਦਾ ਜ਼ਰੂਰਤ ਹੈ ਉਹ ਇੱਥੇ ਹੈਗੀ ਆ ਬੋਟ ਦੀ, ਯਾਤਾਯਾਤ ਸਾਧਨ ਦੀ। ਅਗਰ ਉਹ ਯਾਤਾਯਾਤ ਸਾਧਨ ਇੱਥੇ ਉਪਲਬਧ ਕਰਾਏ ਜਾਣ, ਉਹਨਾਂ ਦੇ ਨਾਲ ਮੇਰਾ ਖਿਆਲ ਹੈ ਕਿ ਸਾਡੀ ਜਿਹੜੀ ਸਰਕਾਰ ਹੈ, ਅਗਰ ਉਹ ਮੇਰੀ ਗੱਲ ਸੁਣ ਰਹੀ ਹੈ ਜਾਂ ਜਨਤਾ ਵੀ ਮੇਰੀ ਗੱਲ ਸੁਣ ਰਹੀ ਆ, ਜ਼ਰੂਰੀ ਨਹੀਂ ਹੁੰਦਾ ਲੋੜ ਕਾਢ ਦੀ ਮਾਂ, ਆਪਾਂ ਖੁਦ ਵੀ ਬਹੁਤ ਕੁਝ ਬਣਾ ਲੈਂਦੇ ਹਾਂ, ਗੱਡੇ, ਟਰਾਲੀਆਂ, ਟਰੈਕਟਰ, ਅਤੇ ਖੁਦ ਹੀ ਆਪਾਂ ਫੱਟੇ ਜੋੜ ਜੋੜ ਕੇ ਵੀ ਜੇ ਵੋਟ ਵੋਟਾਂ ਵਾਲਾ ਇੰਤਜ਼ਾਮ ਕਰ ਲਈਏ ਤਾਂ ਵੀ ਬੜੀ ਗੱਲ ਆ। ਉਹਦੇ ਨਾਲ ਵੀ ਅਸੀਂ ਇਹ ਕਹਿ ਸਕਦੇ, ਇੱਕ ਮੇਰਾ ਬੜਾ ਮੈਸੇਜ ਹੈ ਜਿਹੜਾ ਮੈਂ ਦੇਣਾ ਚਾਹੁੰਦਾ ਕਿ ਅਗਰ ਸਾਡੀ ਸਰਕਾਰ ਚਾਹੇ ਤਾਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਕਿਸ਼ਤੀਆਂ ਇੱਧਰ ਉੱਧਰ ਬੋਟਾਂ ਦੇ ਵਿੱਚ ਲੇਖਾਂ ਦੇ ਵਿੱਚ ਤੁਰੀਆਂ ਫਿਰਦੀਆਂ ਨੇ, ਕੋਈ ਆਹ ਲੇਖ 'ਚ ਹੈ, ਕੋਈ ਉਹ ਲੇਖ 'ਚ ਹੈ, ਕੋਈ ਚੱਲਦਾ, ਤੇ ਉਹਨਾਂ ਨੂੰ ਚੱਕ ਕੇ ਇੱਕ ਵਾਰੀ ਉਸ ਜਗ੍ਹਾ ਤੇ ਲੈ ਕੇ ਆਉਣਾ ਚਾਹੀਦਾ।
ਮਝੈਲਾਂ ਦੀ ਧਰਤੀ ਤੇ ਆਏ ਹੋ ਜੀ?
ਹਾਂ, ਮਹੀਨੇ ਵਾਸਤੇ ਇੱਥੇ ਆਉਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ।
ਹੈਂ, ਮਝੈਲ ਵੇਖੋ ਕਾਇਮ ਨੇ ਪੂਰੇ।
ਪੂਰੇ ਪੂਰੇ ਇਹ ਡਟੇ ਹੋਏ ਆ,
ਭਾਜੀ, ਇਹ ਉਹ ਪੰਜਾਬੀ
ਕੱਲੇ ਇਹ
ਮਝੈਲ ਐਨ ਡਟੇ ਆ।
ਸੂਰਮੇ ਨੇ ਜਿਹੜੇ
ਕੱਲੇ ਮਝੈਲ ਨਹੀਂ ਜੀ, ਜਿਹੜੀ ਪੰਜਾਬੀ ਕੌਮ ਹੈ ਨਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਹੈ। ਚਾਹੇ ਅਸੀਂ ਹੜ੍ਹਾਂ 'ਚ ਹੋਈਏ, ਚਾਹੇ ਸੋਕਿਆਂ 'ਚ ਹੋਈਏ, ਚਾਹੇ ਤੰਦਾਂ ਜਿੱਥੇ ਮਰਜ਼ੀ ਹੋਈਏ, ਇਹ
ਸੋਕੇ 'ਚ ਹੋਏ ਭਾਵੇਂ ਲੜਾਈਆਂ 'ਚ ਹੋਣ।
ਹੂੰ
ਸਾਡੀ ਪੰਜਾਬੀ ਕੌਮ ਹੈ ਜੀ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣੀ ਹੈ।
ਸਰਦਾਰਾਂ ਦੀ ਕੌਮ ਖੜਦੀ ਖੜਦੀ ਜੀ।
ਜੈਕਾਰਾ
ਸਤਿ ਸ੍ਰੀ ਅਕਾਲ। ਮੇਰਾ ਮੇਰੀ ਕੋਸ਼ਿਸ਼ ਹੋਊ ਕਿ ਜਿਹੜਾ ਵੋਟਾਂ ਦਾ ਇੰਤਜ਼ਾਮ ਕਰਨਾ, ਇਹਦੇ ਨਾਲ ਨਾਲ ਇੱਕ ਜਿਹੜੇ ਸਾਡੇ ਇਹ ਦੋ ਪਰਸੈਂਟ ਵਾਲੇ ਲੋਕ ਜਿਹੜੇ ਸਾਨੂੰ ਕਹਿੰਦੇ ਕਿ ਦੋ ਪਰਸੈਂਟ ਵਾਲੇ ਨੇ, ਸਭ ਤੋਂ ਪਹਿਲਾਂ ਜਾ ਕੇ ਇੱਕ ਉਹਨਾਂ ਲਈ ਗੀਤ ਵੀ ਜ਼ਰੂਰ ਬਣਾਵਾਂਗੇ ਜਿਹੜਾ ਹਾਂ ਦੋ ਚਾਰ ਦਿਨ ਚ ਕਿ ਇਹ ਦੋ ਪਰਸੈਂਟ ਵਾਲੇ ਨੇ।
ਹਾਂਜੀ ਹਾਂਜੀ। ਚਲੋ ਗੀਤ ਕੋਈ ਤੁਸੀਂ ਸ਼ਬਦ ਤੁਸੀਂ ਸੋਚੇ ਹੋਣਾ ਇਹਨਾਂ ਵਾਸਤੇ ਕੁਝ।
ਤੇ ਮੇਰੇ ਰਸਤੇ 'ਚ ਆਉਂਦੀ ਸੀ ਲਾਈਨ ਇੱਕ ਕੁਲਵੰਤ ਦੀ ਲਾਈਨ ਸੀ, ਮੈਂ ਇਦਾਂ ਨਹੀਂ, ਮੈਂ ਵੈਸੇ ਸੁਣਾਉਣਾ ਕਿ ਨੱਬੇ ਪਰਸੈਂਟ ਕੁਰਬਾਨੀਆਂ ਨੇ ਸਾਡੀਆਂ, ਉੱਦਾਂ ਅਸੀਂ ਦੋ ਪਰਸੈਂਟ ਵਾਲੇ ਵੱਜਦੇ।
ਹਾਂਜੀ, ਚਲੋ ਇੱਕ ਮਿੰਟ ਇੱਕ ਮਿੰਟ ਜੀ। ਹੂੰ ਹੂੰ
ਸਾਨੂੰ ਦੋ ਪਰਸੈਂਟ ਵਾਲੇ ਕਹਿੰਦੇ ਨੇ ਦੇਖੋ ਦੋ ਪਰਸੈਂਟ ਵਾਲੇ ਸਾਰੀ ਦੁਨੀਆ ਤੇ ਕਿਵੇਂ ਇਹ ਟੈਨਸ਼ਨਾਂ ਚੋਂ, ਹੜ੍ਹਾਂ ਚੋਂ, ਸੋਕਿਆਂ ਚੋਂ ਕਿਵੇਂ ਨਿਕਲਦੇ ਨੇ। ਚਾਹੇ ਕਿਸਾਨੀ ਧਰਨਾ, ਸਾਡੀ ਕੋਈ ਸਾਡੀ ਕੋਈ ਮਦਦ ਕਰਦਾ ਨਹੀਂ ਕਰਦਾ ਕੋਈ ਟੈਨਸ਼ਨ ਨਹੀਂ, ਲੇਕਿਨ ਅਸੀਂ ਟੈਨਸ਼ਨ ਦੇ ਵਿੱਚ ਵੀ ਸਭ ਦੀ ਹੈਲਪ ਕਰਨੀ।
ਪੰਜਾਬੀ ਪੰਜਾਬੀਆਂ ਨੂੰ ਜਦੋਂ ਲੋੜ ਪੈਂਦੀ ਕੋਈ ਨਹੀਂ ਆਉਂਦਾ, ਪੰਜਾਬੀ ਸਭ ਵਾਸਤੇ ਆ ਜਾਂਦੇ ਜੀ।
ਨਹੀਂ, ਮੈਂ ਮੈਨੂੰ ਕੱਲ ਖੁਸ਼ੀ ਹੋਈ ਜੀ, ਕੱਲ ਹਰਿਆਣੇ ਵਾਲਿਆਂ ਦੀ ਇੱਕ ਨਿਊਜ਼ ਪਈ ਹੋਈ ਸੀਗੀ ਕਿ ਅਸੀਂ ਹਰਿਆਣੇ ਤੋਂ ਟਰਾਲੀਆਂ ਲੈ ਕੇ ਤੁਰਨ ਲੱਗੇ ਹਾਂ। ਮੈਨੂੰ ਲੱਗਦਾ ਇਸ ਵਾਰ ਸਾਰੇ ਆਉਣਗੇ ਕਿਉਂਕਿ ਕਿਸਾਨ ਸਾਰੀ ਦੁਨੀਆ ਦਾ ਭਲਾ ਕਰਦੇ ਨੇ।
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਤੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਲੋਕਾਂ ਨੂੰ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਰੈਸਕਿਊ ਦੀ ਟੀਮਾਂ ਤੁਸੀਂ ਦੇਖੋ ਇੱਥੇ ਆਏ ਨੇ। ਤਾਂ ਭਾਜੀ ਕਿੱਥੋਂ ਲੈ ਕੇ ਆਏ ਜੇ ਇਹਨਾਂ ਨੂੰ?
ਭਾਜੀ, ਅਸੀਂ ਜਗਦੇਵਪੁਰ ਤੋਂ ਆਏ ਆ, ਡੰਗਰਾਂ ਦਾ ਚਾਰਾ ਮੁੱਕ ਗਿਆ, ਲੈਣ ਆਏ ਆ।
ਅੱਛਾ, ਇੱਕ ਮਿੰਟ ਗੱਲ ਕਰ ਸਕਦੇ ਜੀ ਪਰਿਵਾਰ ਨਾਲ? ਹਾਂਜੀ ਭੈਣ ਜੀ, ਕੀ ਦਿੱਕਤ ਆ ਰਹੀ ਹੈ ਤੇ ਕਿੱਧਰੋਂ ਆਏ ਜੇ?
ਅਸੀਂ ਇੱਥੋਂ ਲਾਗੋਂ ਹੀ ਆਏ ਜੋ ਬੜਾ ਔਖਾ ਜੋ ਬੜਾ ਘਰਾਂ ਦੇ ਵਿੱਚ ਬੜੇ ਮਾੜੇ ਹਾਲਾਤ ਆ, ਬਹੁਤ ਮਾੜਾ ਜੋ ਡੰਗਰਾਂ ਦਾ ਵੀ ਬਹੁਤ ਨਾ ਕੁਛ ਨਹੀਂ ਹੈਗਾ ਖਾਣ ਨੂੰ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ, ਤਾਂ ਇਹ ਹਾਲਾਤ ਨੇ ਇਸ ਵੇਲੇ ਬਣੇ ਨੇ। ਤੇ Inderjeet Nikku ਹਣੀ ਪਹੁੰਚੇ ਨੇ ਤਾਂ ਉਹਨਾਂ ਨੇ ਵੀ ਐਲਾਨ ਕੀਤਾ ਕਿ ਜੋ ਬਣਦੀ ਮਦਦ ਹੋਏਗੀ ਉਹਨਾਂ ਵੱਲੋਂ ਕੀਤੀ ਜਾਏਗੀ। ਕੁੱਲ ਮਿਲਾ ਕੇ ਮਦਦ ਦੇ ਹੱਥ ਅੱਗੇ ਆ ਰਹੇ ਨੇ, ਲੇਕਿਨ ਮਦਦ ਉਹ ਕੀਤੀ ਜਾਵੇ ਜਿਸ ਦੀ ਲੋੜ ਹੈ, ਤਾਂ ਉਹ ਕੰਮ ਇੱਥੇ ਪੂਰਾ ਕੀਤਾ ਜਾ ਰਿਹਾ ਹੈ। ਤੇ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੀ ਲੋੜ ਹੈ ਉਹਨਾਂ ਨੇ ਕਿਹਾ ਕਿ ਅਸੀਂ ਪੂਰਾ ਕਰਾਂਗੇ। ਲੇਕਿਨ ਪੰਜਾਬੀ ਗਾਇਕਾਂ ਦੀ ਐਂਟਰੀ ਹੋਣ ਦੇ ਨਾਲ ਮੰਨ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਹਤ ਦੀਆਂ ਹੋਰ ਚੀਜ਼ਾਂ ਜਿਹੜੀਆਂ ਨੇ ਉੱਥੇ ਲੋਕਾਂ ਨੂੰ ਮਿਲਦੀਆਂ ਨਜ਼ਰ ਆਉਣਗੀਆਂ। ਕੈਮਰਾਮੈਨ ਅਰਸ਼ ਦੇ ਨਾਲ Sumit Khanna, great Punjab T V, Ajnala.